ਕਰਿਓ, ਤੁਹਾਨੂੰ ਇੱਕ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਮਿਲੇਗਾ, ਜਿਹਦੇ ਚ ਐਸ ਪਾਸਿਓਂ, ਖੱਬੇ ਪਾਸਿਓਂ ਗੋਲੀ ਵੱਜੀ ਤੇ 263 ਅੰਗ ਤੱਕ ਸੁਖਮਨੀ ਸਾਹਿਬ ਦਾ ਜਾਪ ਚੱਲਦਾ, ਉੱਥੋਂ ਤੱਕ ਚੀਰ ਗਈ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲੇ ਦੇ ਸਮੇਤ। ਉਹ ਗੋਲੀ ਵੀ ਰੱਖੀ ਪਈ ਹੈ ਤੇ ਉਹ ਸਰੂਪ ਵੀ ਮਹਾਰਾਜ ਦਾ ਉੱਦਾਂ ਹੀ ਰੱਖਿਆ ਪਿਆ। ਹੁਣ ਮੈਂ ਖੁਲਾਸੇ ਕਰ ਦਿੰਦਾ। ਅੱਜ ਉਹਨਾਂ ਦੋਵਾਂ ਸਿੰਘ ਸਾਹਿਬਾਂ ਚੋਂ ਕੋਈ ਨਹੀਂ, ਪਿਛਲੇ ਦਿਨੀ ਗਿਆਨੀ ਮੋਹਨ ਸਿੰਘ ਵੀ ਜਾ ਚੁੱਕੇ ਨੇ ਤੇ ਗਿਆਨੀ ਪੂਰਨ ਸਿੰਘ ਪਹਿਲਾਂ ਜਾ ਚੁੱਕੇ ਨੇ ਇਸ ਰੰਗਲੀ ਦੁਨੀਆ ਚੋਂ, ਆਪਣੇ ਆਪਣੇ ਸਮੇਂ ਦੇ ਹੈੱਡ ਗ੍ਰੰਥੀ ਰਹੇ ਨੇ। ਉਹਨਾਂ ਦੋਵਾਂ ਨੇ ਆਖਰੀ ਵਾਰ ਜਦੋਂ ਤਕਰੀਬਨ 24 ਘੰਟੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹਰਿਮੰਦਰ ਸਾਹਿਬ ਵਿੱਚ ਹੋਇਆ, ਜਦੋਂ ਸੁੱਖ ਆਸਣ ਕੀਤਾ ਹੈ, ਉਹ ਸਾਹਮਣੇ ਸਰੂਪ ਦਾ ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ ਹੈ ਤੇ ਹਰ ਕੀ ਪੌੜੀ ਵਾਲੇ ਦਾ, ਉਦੋਂ ਦੋਵੇਂ ਸਿੰਘ ਸਾਹਿਬ ਤੇ ਨਾਲ ਹੋਰ ਸਿੰਘ ਸੀ। ਸਭ ਤੋਂ ਪਹਿਲਾਂ ਗਿਆਨੀ ਪੂਰਨ ਸਿੰਘ ਸਾਹਿਬ ਹੋਰਾਂ ਨੇ ਸਤੰਬਰ 1984 ਵਿੱਚ ਜਿਹੜੀ ਬਾਬਾ ਦੀਪ ਸਿੰਘ ਦੇ ਸ਼ਹੀਦੀ ਸਥਾਨ ਲਾਗੇ ਇੱਕ ਐਮਰਜੈਂਸੀ ਕਾਨਫਰੰਸ ਹੋਈ, ਜਿੱਥੇ ਮਸਕੀਨ ਜੀ ਵੀ ਭੇਸ ਬਦਲ ਕੇ ਆਏ, ਦਾੜ੍ਹਾ ਬੰਨ੍ਹ ਕੇ। ਪਤਾ ਨਹੀਂ ਜ਼ਿੰਦਗੀ ਵਿੱਚ ਰੰਗ ਕਿਹੋ ਜਿਹੇ ਆ ਜਾਣੇ ਨੇ, ਮੈਂ ਤੇ ਬਹੁਤ ਕੁਝ ਵੇਖਿਆ ਹੈ। ਮੈਂ ਪ੍ਰੋਫੈਸਰ ਦਰਸ਼ਨ ਸਿੰਘ ਜਦੋਂ ਜੇਲ੍ਹ ਚੋਂ ਬਾਹਰ ਆਏ ਨੇ, ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਦੇ ਨਾਲ ਵੀ ਵਿਚਰਿਆ, ਮੈਂ ਇੰਨੀ ਸ਼ਾਨ ਕਿਸੇ ਦੀ ਨਹੀਂ ਵੇਖੀ। ਤੇ ਇਸ ਗੱਲ ਦਾ ਕੋਈ ਪਤਾ ਨਹੀਂ ਕੱਲ੍ਹ ਕਿਹੋ ਜਿਹਾ ਆਉਣਾ ਹੈ, ਅੱਜ ਉਹ ਕਿਹੜੇ ਹਿਸਾਬ ਨਾਲ ਕਿਹੜੇ ਪਾਸੇ ਚਲੇ ਗਏ। ਇਹ ਮਾਲਕ ਦਾ ਹੁਕਮ ਹੀ ਮੈਂ ਤੇ ਸਮਝਦਾ ਹਾਂ, ਜੋ ਕੁਝ ਮੈਂ ਘਟਨਾਵਾਂ ਵੇਖੀਆਂ ਨੇ। ਤੋ ਪ੍ਰੋਫੈਸਰ ਦਰਸ਼ਨ ਸਿੰਘ ਦਾੜ੍ਹੀ ਚੜ੍ਹਾ ਕੇ ਤੇ ਇਨਕਮ ਟੈਕਸ ਦਾ ਇਸ ਬਣ ਕੇ ਮੁਲਾਜ਼ਮ ਤੇ ਫਾਈਲਾਂ ਲੈ ਕੇ ਉੱਥੇ ਪਹੁੰਚਿਆ ਸੀ, ਉਤਰਾ ਜਾ ਨਹੀਂ ਸੀ ਸਕਦਾ, ਕਿਉਂਕਿ ਉਦੋਂ ਆਰਮੀ ਦਾ ਪਹਿਰਾ ਉਸੇ ਤਰ੍ਹਾਂ ਦਰਬਾਰ ਸਾਹਿਬ ਸੀ। ਜੂਨ ਵਿੱਚ ਸਾਕਾ ਹੋਇਆ, ਸਤੰਬਰ ਤੱਕ ਤੁਸੀਂ ਉੱਥੇ ਖੁੱਲ੍ਹੇ ਦਰਸ਼ਨ ਨਹੀਂ ਕਰ ਸਕੇ, ਆਰਮੀ ਉਸੇ ਤਰ੍ਹਾਂ ਬੈਠੀ ਰਹੀ। ਜਿਨ੍ਹਾਂ ਬੱਚਿਆਂ ਨੂੰ ਨਹੀਂ ਪਤਾ, ਉਹ ਨੋਟ ਕਰ ਲਓ। ਉਸ ਕਾਨਫਰੰਸ ਵਿੱਚ ਏਦਾਂ ਸਾਡੇ ਉਹਨਾਂ ਬਜ਼ੁਰਗਾਂ ਨੇ ਪਹੁੰਚ ਕੇ ਐਸੀ ਲਹਿਰ ਚਲਾ ਦਿੱਤੀ, ਸਰਕਾਰ ਨੂੰ ਗੋਡੇ ਟੇਕ ਕੇ ਉੱਥੋਂ ਆਰਮੀ ਕੱਢਣੀ ਪਈ। ਸਤੰਬਰ ਵਿੱਚ ਆਰਮੀ ਨਿਕਲੀ ਹੈ, ਜੂਨ ਦੀ ਬੈਠੀ, ਓਨਾ ਚਿਰ ਨਹੀਂ ਨਿਕਲੀ। ਇਹ ਗੱਲਾਂ ਨੋਟ ਕਰਨ ਵਾਲੀਆਂ ਨੇ। ਤੋ ਮੈਂ ਬੇਨਤੀ ਕਰਾਂ, ਉਹ ਕਹਿੰਦੇ ਨੇ ਸਿੰਘ ਸਾਹਿਬ ਦੋਵੇਂ, ਉਦੋਂ ਗਿਆਨੀ ਪੂਰਨ ਸਿੰਘ ਹੋਣਾਂ ਨੇ ਉੱਥੇ ਬੋਲ ਕੇ ਦੱਸਿਆ ਸੀ, ਗਿਆਨੀ ਮੋਹਨ ਸਿੰਘ ਨਹੀਂ ਉੱਥੇ ਕਾਨਫਰੰਸ ਵਿੱਚ ਪਹੁੰਚ ਸਕੇ। ਗਿਆਨੀ ਮੋਹਨ ਸਿੰਘ ਵੀ ਬਾਅਦ ਵਿੱਚ ਦੱਸਦੇ ਰਹੇ ਨੇ ਭਈ ਜਦੋਂ ਅਸੀਂ ਹਰ ਕੀ ਪੌੜੀ ਵਾਲਾ ਸਰੂਪ ਲੈ ਕੇ ਆਏ, ਸੁੱਖ ਆਸਣ ਕਰਨ ਗਏ, ਜਿਹੜਾ ਉੱਪਰ ਹੁੰਦਾ ਹੈ, ਜਿਹਦੇ 1430 ਅੰਗ ਨਹੀਂ, ਵੱਧ ਅੰਗ ਨੇ, ਆਕਾਰ ਵੀ ਵੱਡਾ ਹੈ, ਕਿਉਂਕਿ 1430 ਤੇ ਆ ਜਦੋਂ ਪ੍ਰੈਸ ਦਾ ਯੁੱਗ ਆਇਆ ਉਹਦੇ ਵਿੱਚ ਚੱਲਿਆ। ਪਹਿਲੇ ਤੇ ਜਿੰਨੇ ਸਰੂਪ ਤੁਸੀਂ ਵੇਖਦੇ ਹੋ ਅੰਗਾਂ ਦੀ ਕੋਈ ਗਿਣਤੀ ਨਹੀਂ ਹੈ, ਕਿਉਂਕਿ ਹੱਥ ਲਿਖਤ ਸਰੂਪ ਸੀ ਪੁਰਾਣੇ ਯੁੱਗ ਦੇ। ਗੱਲ ਲੰਬੀ ਨਾ ਹੋ ਜਾਏ। ਉਹ ਕਹਿੰਦੇ ਨੇ ਵੀ ਜਦੋਂ ਅਸੀਂ ਉਹਦਾ ਸੁੱਖ ਆਸਣ ਕਰਨ ਗਏ ਤੇ ਚੜ੍ਹਦੇ ਪਾਸਿਓਂ ਗੋਲੀ ਆਈ ਹੋਏਗੀ, ਤੇ ਜਿਹੜਾ ਚਵਰ ਕਰ ਰਿਹਾ ਸੀ ਉੱਥੇ ਗੁਰੂ ਕਾ ਲਾਲ, ਗੁਰੂ ਕਾ ਗ੍ਰੰਥੀ ਸਿੰਘ, ਉਹ ਆਪਣੇ ਖੂਨ ਵਿੱਚ ਡੁੱਬਾ ਪਿਆ ਸੀ ਤੇ ਸਵਾਸ ਨਹੀਂ ਸੀ ਚੱਲਦੇ, ਖਤਮ ਹੋ ਚੁੱਕਾ ਸੀ ਜਦੋਂ ਸਿੰਘ ਸਾਹਿਬ ਗਏ ਨੇ। ਤੇ ਉਹ ਕਹਿੰਦੇ ਉਸ ਸਰੂਪ ਦਾ ਵੀ ਅਸੀਂ ਸੁੱਖ ਆਸਣ ਕੀਤਾ ਵਾਹਿਗੁਰੂ ਦੀ ਰਜ਼ਾ ਮੰਨ ਕੇ, ਤੇ ਤੁਰਨ ਲੱਗਿਆਂ ਜਿਹੜੀ ਥੱਲੇ ਆਪਾਂ ਚਿੱਟੀ ਚਾਦਰ ਵਿਛਾਉਂਦੇ ਆ, ਉਹਦੇ ਵਿੱਚ ਉਹਦੇ ਪਵਿੱਤਰ ਸ਼ੌਹ ਨੂੰ ਲਪੇਟ ਦਿੱਤਾ ਤੇ ਦਿਲ ਭਰ ਕੇ ਅਰਦਾਸ ਕੀਤੀ ਵੀ ਗੁਰੂ ਰਾਮਦਾਸ, ਤੇਰੀ ਵਿਛਾਈ ਦੀ ਚਾਦਰ ਅੱਜ ਤੇਰੇ ਸਿੱਖ ਦਾ ਕਫਨ ਬਣੀ ਹੈ।
ਸ਼ਾਇਦ ਮੈਂ ਜ਼ਿਆਦਾ ਨਹੀਂ ਦੱਸ ਸਕਦਾ, ਮੇਰੇ ਕੋਲ ਵੀ ਬੋਲਿਆ ਨਹੀਂ ਜਾਣਾ। ਇੱਕ ਘਟਨਾ ਹੋਰ ਦੱਸ ਦਿਆਂ। 47 ਪਰਕਰਮਾ ਵਿੱਚ ਉਹ ਕਮਰੇ ਸੀ ਜਿਨ੍ਹਾਂ ਵਿੱਚ ਉਹਨਾਂ ਯਾਤਰੂਆਂ ਨੂੰ ਧੱਕ ਕੇ ਵਾੜ ਦਿੱਤਾ ਗਿਆ ਜਿਨ੍ਹਾਂ ਦਾ ਕਿਸੇ ਗਰੁੱਪ ਨਾਲ ਕੋਈ ਲੈਣਾ ਦੇਣਾ ਨਹੀਂ, ਕੇਵਲ ਗੁਰਪੁਰਬ ਮਨਾਉਣ ਲਈ ਗਏ ਸੀ ਗੁਰੂ ਅਰਜਨ ਸਾਹਿਬ ਦਾ ਜਾਂ ਸੁਖਣਾ ਲਾਹੁਣ ਲਈ। ਉਹਨਾਂ ਚੋਂ ਮੈਂ ਇੱਕ ਦੀ ਗੱਲ ਦੱਸਦਾ ਹਾਂ। ਗੰਗਾ ਨਗਰ ਜ਼ਿਲ੍ਹਾ, ਰਾਜਸਥਾਨ ਸਟੇਟ, ਪੰਜਾਬ ਤੋਂ ਅੱਗੇ, ਉੱਥੋਂ ਆਇਆ ਮਿਸਤਰੀ ਦਲੀਪ ਸਿੰਘ, ਚਿੱਟਿਆਂ ਤੋਂ ਕਾਲੇ ਹੋ ਗਏ। ਮਸਾਂ ਹੀ ਗੁਰੂ ਰਾਮਦਾਸ ਨੇ ਪੁੱਤਰ ਦਿੱਤਾ, ਅਜੇ ਕੋਈ ਸੁਖਣਾ ਨਹੀਂ ਲਾਈ, ਉਹਨੂੰ ਹੀ ਧੱਕੇ ਮਾਰ ਕੇ ਉੱਥੇ ਵਾੜ ਦਿੱਤਾ ਗਿਆ। ਨਿੱਕਾ ਜਿਹਾ ਮਲੂਕੜਾ, ਉਹ ਮਾਂ ਦੱਸ ਸਕਦੀ ਹੈ, ਮੈਂ ਨਹੀਂ ਸ਼ਬਦਾਂ ਵਿੱਚ ਦੱਸ ਸਕਦਾ, ਜਿਹਦੀ ਕੋਈ ਰੀਝ ਅਜੇ ਨਹੀਂ ਪੂਰੀ ਹੋਈ ਤੇ ਲੋਥ ਬਣ ਗਿਆ ਉੱਥੇ। ਇਹੋ ਜਿਹੇ ਹੈਪਨ ਹੋਏ, ਮਨੁੱਖਤਾ ਕੰਬ ਉੱਠੀ, ਤਲਮਲਾ ਉੱਠੀ। ਤੋ ਆਓ ਅਸੀਂ ਉਸ ਸਾਕੇ ਨੂੰ ਜਰਾ ਵੇਖੀਏ, 5 ਤੇ 6 ਜੂਨ ਨੂੰ ਕਿਵੇਂ ਹੈਲੀਕਾਪਟਰ ਉੱਤੋਂ ਕੀ ਕਰ ਰਹੇ ਆ, ਅਕਾਲ ਤਖਤ ਤੇ ਗੋਲੇ ਕਿਵੇਂ ਵੱਜ ਰਹੇ ਨੇ, ਕਿਹੋ ਜਿਹਾ ਉਹ ਸਾਕਾ ਵਾਪਰ ਰਿਹਾ। ਆਓ ਉਸ ਹਕੀਕਤ ਨੂੰ ਇਹਨਾਂ ਸ਼ਬਦਾਂ ਵਿੱਚ ਅਰਜ਼ ਕੀਤਾ ਜਾਵੇ।
5 ਜੂਨ ਵਜੇ ਜਾਂ 12, ਚੜ੍ਹੇ ਫੌਜੀ ਜਾਣ ਹਜ਼ਾਰਾਂ, ਲੱਗੇ ਕੱਢਣ ਦਿਲਾਂ ਦੀਆਂ ਖਾਰਾਂ, ਗੋਲੀ ਦਾ ਮੀਂਹ ਵਰਾਉਣ ਲੱਗੇ, ਤੋਪਾਂ ਨਾਲ ਤਖਤ ਉਡਾਉਣ ਲੱਗੇ।
ਓ ਜਦੋਂ ਵੱਜਣ ਤੋਪ ਦੇ ਗੋਲੇ, ਲੱਗੇ ਬੁਰਜ ਹੋਣ ਢੱਠ ਖੋਲੇ, ਅੱਗ ਲੱਗੀਆਂ ਮਹਿਲ ਹੋਏ ਕੋਲੇ, ਖੇਲੀ ਹੋਲੀ ਯੋਧਿਆਂ ਝੰਡਿਆਂ ਨੇ, ਕੀਤੀ ਤੋਬਾ ਜੰਗਾਂ ਵਿੱਚ ਹੰਢਿਆਂ ਨੇ।
ਉਹ ਜਿਹੜੇ ਲੋਕ ਯਾਤਰੂ ਆਏ, ਫੌਜਾਂ ਨੇ ਧਰਤ ਵਿਛਾਏ, ਗੋਲੀ ਅੱਗੇ ਪੇਸ਼ ਨਾ ਜਾਏ, ਦੋ ਪਾਸਿਓਂ ਗੋਲੀ ਵੱਢਦੀ ਸੀ ਤੇ ਜਾਨ ਦਿਲਾਂ ਚੋਂ ਕੱਢਦੀ ਸੀ।
ਓ ਕਹਿੰਦੇ ਸੰਤ ਲੁਕਣ ਨਹੀਂ ਦੇਣਾ, ਪਿੱਛੋਂ ਅਸਲਾ ਮੁੱਕਣ ਨਹੀਂ ਦੇਣਾ, ਸਿਰ ਕਿਸੇ ਨੂੰ ਚੁੱਕਣ ਨਹੀਂ ਦੇਣਾ, ਜਿਸ ਥਾਂ ਤੇ ਲੁਕੀ ਉਹ ਢਾਹ ਦਿਆਂਗੇ, ਲੋਥਾਂ ਤੇ ਲੋਥ ਚੜ੍ਹਾ ਦਿਆਂਗੇ।
ਉਹ ਸੀ ਵਕਤ ਦਿੱਲੀ ਨੂੰ ਪਾਇਆ ਤੇ ਬਾਗੀ ਕਦਮ ਉਠਾਇਆ, ਸੀ ਵਕਤ ਦਿੱਲੀ ਨੂੰ ਪਾਇਆ ਤੇ ਬਾਗੀ ਕਦਮ ਉਠਾਇਆ, ਜਾਊ ਤੋਪਾਂ ਨਾਲ ਉਡਾਇਆ, ਭਾਵੇਂ ਕਿੰਨੀ ਫੌਜ ਨੂੰ ਮਰਨਾ ਪਏ, ਨੁਕਸਾਨ ਕਿੰਨਾ ਵੀ ਕਰਨਾ ਪਏ।
ਓਏ ਉੱਤੇ ਹੈਲੀਕਾਪਟਰ ਸੀ ਚੱਲਦਾ, ਪਲ ਪਲ ਦੀ ਡਾਇਰੀ ਘੱਲਦਾ, ਹੁੰਦੀ ਜੰਗ ਨੂੰ ਵੇਖ ਰਿਆ ਕੱਲ ਦਾ, ਗੋਲੇ ਪੈਣ ਸਿੰਘਾਂ ਦੇ ਅੱਡਿਆਂ ਤੇ, ਲੱਗਦੇ ਸੀ ਬੈਂਕਰਾਂ ਵੱਡਿਆਂ ਤੇ।
ਉਹ ਜਿੱਥੇ ਤਖਤ ਅਕਾਲ ਦਾ ਸਜਦਾ, ਸਿੱਧਾ ਗੋਲਾ ਉਸ ਥਾਂ ਵੱਜਦਾ, ਤੋਪਾਂ ਚੱਲਣ ਬੱਦਲ ਜਿਉਂ ਗੱਜਦਾ, ਪਿਆ ਪਾੜ ਦਰਸ਼ਨੀ ਡੇੜੀ ਨੂੰ, ਲੈ ਲੋ ਲੈ ਡੋਬ ਧਰਮ ਦੀ ਬੇੜੀ ਨੂੰ।
ਉਹ ਕੀਤੀ ਢਿੱਲ ਨਾ ਫੌਜ ਨੇ ਮਾਸਾ, ਇੱਕ ਢਾਤਾ ਲੰਗਰ ਦਾ ਪਾਸਾ, ਜਿੱਥੇ ਸੀ ਸੰਤਾਂ ਦਾ ਵਾਸਾ, ਉਸ ਜਗ੍ਹਾ ਤੇ ਗੋਲੇ ਪੈਂਦੇ ਰਹੇ, ਸਿੰਘ ਵਾਰ ਫੌਜ ਦੇ ਸਹਿੰਦੇ ਰਹੇ।
ਉਹ ਸੀ ਤਖਤ ਅਕਾਲ ਦਾ ਢਹਿ ਗਿਆ, ਸਿਰ ਲਾਚੀ ਬੇਰ ਦਾ ਲੈ ਗਿਆ, ਉਹ ਮੁਰਦੇ ਨਾਲ ਮੁਰਦਾ ਖਹਿ ਗਿਆ। ਅੱਗੋਂ ਸਿੰਘ ਵੀ ਬਥੇਰਾ ਲੜਦੇ ਰਹੇ, ਅੰਗ ਨਾਲੋਂ ਜਿਸਮ ਦੇ ਝੜਦੇ ਰਹੇ।
ਉਹ ਜੱਗ ਵਿੱਚੋਂ ਟਾਈਮ ਸੀ ਮੁੱਕ ਗਿਆ, ਕਿਤੇ ਧਰਮ ਰਾਜ ਵੀ ਲੁਕ ਗਿਆ, ਆ ਮੌਕਾ ਦੁੱਖਾਂ ਦਾ ਢੁੱਕ ਗਿਆ, ਲਹੂ ਚਰਬੀ ਦਾ ਬਣ ਗਿਆ ਗਾਰਾ ਜੀ, ਅਜੇ ਕੰਮ ਨਾ ਮੁੱਕਿਆ ਸਾਰਾ ਸੀ।
ਉਹ ਸੀ ਗਦਰ ਗੁਰੂ ਘਰ ਮਚਿਆ, ਜੋ ਮਿਲ ਗਿਆ ਉਹ ਨਾ ਬਚਿਆ, ਕੀਤਾ ਫੌਜ ਜੋ ਮਨ ਨੂੰ ਜਚਿਆ, ਦਿਲ ਕਾਲਾ ਪੈ ਰਿਹਾ ਸਭ ਦਾ ਸੀ, ਜੋਗੀ ਸਿੰਘਾ ਸੰਤ ਨਾ ਲੱਭਦਾ ਸੀ।
ਜੋ ਸਿੰਘਾ ਸੰਤ ਨਾ ਲੱਭਦਾ ਸੀ।
ਦੁਨੀਆ ਭਰ ਚੋਂ ਅਸੀਂ ਉਹਨਾਂ ਸ਼ਹੀਦਾਂ ਨੂੰ ਇਹਨਾਂ ਦਿਨਾਂ ਵਿੱਚ ਮੱਥਾ ਟੇਕਦੇ ਹਾਂ। ਤੋ ਵਾਹਿਗੁਰੂ ਅੱਗੇ ਹਮੇਸ਼ਾ ਇਹਨਾਂ ਦਿਨਾਂ ਵਿੱਚ ਅਸੀਂ ਅਰਦਾਸ ਕਰੀਏ ਕਿ ਹੇ ਗੁਰੂ ਰਾਮਦਾਸ ਸਾਹਿਬ, ਤੇਰੇ ਦਰ ਤੇ ਐਸਾ ਸਾਕਾ ਮੁੜ ਕੇ ਨਾ ਵਾਪਰੇ।